ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਹੰਸ ਰਾਜ ਹੰਸ ਵੱਲੋਂ ਲਗਾਤਾਰ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਪਰ ਇਸੇ ਦੌਰਾਨ ਉਹਨਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਚੋਣ ਪ੍ਰਚਾਰ ਕਰਨ ਉਪਰੰਤ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਭਾਜਪਾ ਉਮੀਦਵਾਰ ਹੰਸ ਰਾਜ ਹੰਸ ਦਾ ਕਹਿਣਾ ਹੈ ਕਿ ਇੰਨੀਆਂ ਰੁਕਾਵਟਾਂ ਦੇ ਬਾਵਜੂਦ ਲੋਕ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕਰ ਰਹੇ ਨੇ ਤੇ ਜੋ ਕਿਸਾਨ ਵਿਰੋਧ ਕਰ ਰਹੇ ਨੇ ਉਹ ਆਪਣੇ ਹੱਕਾਂ ਦੀ ਲੜਾਈ ਲੜਦੇ ਆ ਰਹੇ ਨੇ ਤੇ ਮੈਂ ਵੀ ਉਹਨਾਂ ਕਿਸਾਨਾਂ ਦੇ ਨਾਲ ਖੜਾ ਰਹਾਂਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਭਾਜਪਾ ਦੀ ਮੋਦੀ ਸਰਕਾਰ ਨੇ ਦੇਸ਼ ਦੀ ਨੁਹਾਰ ਬਦਲੀ ਹੈ ਤੇ ਇਹ ਸੀਟ ਜਿੱਤ ਕੇ ਉਹ ਭਾਜਪਾ ਦੀ ਝੋਲੀ ਪਾ ਕੇ ਫਰੀਦਕੋਟ ਹਲਕੇ ਦੇ ਲਈ ਵਿਕਾਸ ਦੀ ਝੜੀ ਲਗਾ ਦੇਣਗੇ। ਉੱਥੇ ਹੀ ਮੋਦੀ ਮੁਰਦਾਬਾਦ ਦੇ ਲਗਾਏ ਜਾ ਰਹੇ ਨਾਅਰਿਆਂ ਦਾ ਜਵਾਬ ਦਿੰਦਿਆਂ ਹੰਸ ਰਾਜ ਹੰਸ ਨੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਕਿਹਾ ਕਿ ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀ।
ਕਿਹੋ ਜਿਹਾ ਰਿਸਪੌਂਸ ਆ ਲੋਕਾਂ ਦੇ, ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਲਗਾਤਾਰ ਜਾ ਰਹੇ ਹੋ, ਕਿਹੋ ਜਿਹਾ ਰਿਸਪੌਂਸ ਆ ਲੋਕਾਂ ਦਾ?
ਆ ਜਾਓ।
ਬਹੁਤ ਜ਼ਿਆਦਾ ਵਧੀਆ, ਤੁਹਾਡੇ ਸਾਹਮਣੇ ਹੀ ਹੈ। ਇੰਨੀਆਂ ਰੁਕਾਵਟਾਂ ਦੇ ਬਾਵਜੂਦ ਫੁੱਲਾਂ ਦੀ ਵਰਖਾ ਕਰਦੇ ਆ, ਅਰਦਾਸਾਂ ਕਰਦੇ, ਹੋਰ ਕੀ ਚਾਹੀਦਾ ਰੱਬ ਤੋਂ?
ਜਿੱਥੇ ਵੀ ਜਾਂਦੇ ਹੋ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਕੀ ਕਾਰਨ?
ਕੁਛ ਇੱਕ ਲੋਕ ਵਿਰੋਧ ਕਰਦੇ ਆ, ਜਿਹੜੇ ਗਰੀਬਾਂ ਦੀਆਂ ਦੁਆਵਾਂ ਲਈਦੀਆਂ ਹੁੰਦੀਆਂ, ਗਰੀਬਾਂ ਦੀਆਂ ਮੈਂ ਦੁਆਵਾਂ ਲੈਣਾ। ਜਿਹੜੇ ਵਿਰੋਧ ਕਰਦੇ ਉਹ ਤਾਂ ਉਹ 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 ਆਪਣੇ ਹੱਕਾਂ ਲਈ ਲੜਦੇ ਆ, ਮੈਂ ਉਹਨਾਂ ਲਈ ਵੀ ਵੈਸੇ ਅਰਦਾਸ ਕਰਦਾ, ਪਰ ਉਹ ਗੱਲ ਸਮਝ ਆ ਜਾਏਗੀ ਹੌਲੀ ਹੌਲੀ,
ਤੇਰਾਂ ਕੰਮ ਕਰੀ ਜਾਂਦੇ ਗੱਲ। ਤੇਰਾਂ ਲੋਕ ਸਭਾ ਸੀਟਾਂ ਨੇ, ਤੁਹਾਡਾ ਹੀ ਵਿਰੋਧ ਸਭ ਤੋਂ ਜ਼ਿਆਦਾ ਹੋ ਰਿਹਾ ਫਰੀਦਕੋਟ ਹਲਕੇ ਦੇ ਵਿੱਚ।
ਕਿਉਂਕਿ ਮੈਂ ਉਹਨਾਂ ਲਈ ਲੜਦਾ ਜਿਨ੍ਹਾਂ ਲਈ ਕੋਈ ਵੀ ਨਹੀਂ ਨਾ ਲੜਦਾ। ਉਹਨਾਂ ਨੂੰ ਗੁਲਾਮੀ ਚੋਂ ਕੱਢਣਾ ਚਾਹੁੰਦਾ ਮੈਂ, ਖਾਸ ਤਰ੍ਹਾਂ ਦੀ ਗੁਲਾਮੀ ਚੋਂ।
ਕਿਸ ਤਰ੍ਹਾਂ ਦੇ ਨਤੀਜੇ ਦੀ ਆਸ ਕਰਦੇ?
ਹਾਂਜੀ, ਨਤੀਜੇ ਦੀ ਆਸ ਆਸ ਲੜਨ ਵਾਲੇ ਥੋੜੀ ਕਰਦੇ ਹੁੰਦੇ ਆ।
ਨਤੀਜੇ ਦੀ ਆਸ ਕਿਹੋ ਜਿਹੀ ਆਸ?
ਬੜੇ ਬੜੇ ਜਿਹੜੇ ਜੰਗਜੂ, ਉਹ ਸਾਰੀਆਂ ਜੰਗਾਂ ਜਿੱਤੇ ਥੋੜੀ ਆ। ਮੈਂ ਜਿੱਥੇ ਤੱਕ ਲੜ ਸਕਿਆ ਲੜੂੰਗਾ, ਅੱਗੋਂ ਨਸਲਾਂ ਲੜਨਗੀਆਂ ਕਿ ਸੋਚ ਛੱਡ ਜਾਵਾਂਗੇ ਕਿ ਆਜ਼ਾਦੀ ਤੋਂ ਬਾਅਦ ਵੀ ਕੁਛ ਨਹੀਂ ਇਹਨਾਂ ਨੂੰ ਮਿਲਿਆ, ਇਹਨਾਂ ਨੂੰ ਦਿਓ।
ਕਰਮਜੀਤ ਅਨਮੋਲ ਕਹਿ ਰਹੇ ਸੀ, ਅੱਜ ਭੁੱਟੀ ਵਾਲੇ ਦੇ ਵਿੱਚ ਆਏ ਸੀਗੇ, ਕਹਿ ਰਹੇ ਸੀਗੇ ਫੂਡ ਪ੍ਰੋਸੈਸਿੰਗ ਤੇ ਜਿਹੜੀ ਇੱਥੇ ਇੱਕ ਫੈਕਟਰੀ ਲਾ ਰਹੇ ਹਾਂ ਫੂਡ ਪ੍ਰੋਸੈਸਿੰਗ ਦੀ, ਕਹਿੰਦੇ ਭਾਜਪਾ ਨੇ ਪਹਿਲਾਂ ਕੁਝ ਨਹੀਂ ਕੀਤਾ ਸੀ, ਹੁਣ ਵੀ ਨਹੀਂ ਕਰਨਾ। ਉਸ ਨੂੰ ਲੈ ਕੇ ਕਹਿੰਦੇ ਵੀ ਇਸ ਵਾਰ ਜਿਹੜੀ ਅਸੀਂ ਇੱਥੇ ਇੱਕ ਇੰਡਸਟਰੀ ਲੈ ਕੇ ਆਵਾਂਗੇ, ਪਿੰਡਾਂ ਦੇ ਵਿੱਚ ਹੋਰ ਵੀ ਇੰਡਸਟਰੀਆਂ ਆਉਣਗੀਆਂ।
ਠੀਕ ਹੈ, ਉਹਨੂੰ ਉਹ ਅੱਛੀ ਗੱਲ ਹੈ, ਕੋਈ ਬੁਰੀ ਚੀਜ਼ ਥੋੜੀ ਉਹਨਾਂ ਨੇ ਕਹੀ, ਅੱਛੀ ਗੱਲ ਕਹੀ ਹੈ। ਅਗਰ ਲਾ ਦੇਣ ਤਾਂ ਉਹਦਾ ਫਾਇਦਾ ਹੀ ਹੋਏਗਾ।
ਇੱਕ ਮਿੰਟ, ਉਤਰੇ ਤੁਰੇ ਜਾਂਦੇ ਕਰਾਵਾਂਗੇ, ਹੁਣ ਗੱਲ ਕਰੀ ਜਾਂਦੇ ਆ।
ਮਤਲਬ ਇਲੈਕਸ਼ਨ 'ਚ ਖੜੇ ਆ, ਉਹਨਾਂ ਨੇ ਕਹਿਣਾ ਹੀ ਕਹਿਣਾ ਚਾਹੀਦਾ ਉਹਨਾਂ ਨੂੰ।
ਜੋ
ਬਾਕੀ ਭਾਜਪਾ ਦੀ ਤੇ ਰੀਸ ਕੋਈ ਕਰ ਹੀ ਨਹੀਂ ਸਕਦਾ।
ਜੋ ਭਾਜਪਾ ਨੇ ਕੀਤਾ, ਇਹੋ ਜਿਹੇ ਪ੍ਰਧਾਨ ਮੰਤਰੀ ਕਿਸੇ ਨੇ ਨਹੀਂ ਕੀਤਾ।
ਭਾਜਪਾ ਦੀ ਰੀਸ ਕੌਣ ਆ? ਸੜਕਾਂ ਹੀ ਪਹਿਲਾਂ ਸੜਕਾਂ ਨੂੰ ਨਮਸਕਾਰ ਕਰਿਆ ਕਰੋ। ਮੋਟਰਵੇ ਇਦਾਂ ਦੇ ਹੈਗੇ ਸੀ ਇੱਥੇ ਕਦੀ ਦੇਖੇ ਸੀ ਬੁੜਿਆਂ ਨੇ? ਮੈਂ ਤਾਂ ਨਹੀਂ ਦੇਖੇ, ਧਰਨ ਪੈ ਜਾਂਦੀ ਸੀ। ਇਹ ਮੋਦੀ ਨੇ ਬਣਵਾਇਆ। ਮੈਨੂੰ ਕਹਿੰਦੇ ਸੀ ਕਹਿ ਮੋਦੀ ਮੁਰਦਾਬਾਦ, ਮੈਂ ਕਿਹਾ ਮੈਂ ਮੇਰਾ ਮੈਂ ਮਰ ਜਾਵਾਂ ਉਹਦੇ ਲਈ, ਮੋਦੀ ਬਾਰੇ ਕਿ ਮੈਂ ਮੁਰਦਾਬਾਦ ਕਵਾਂ? ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀ। ਮੈਂ ਕਿਹਾ।
ਲਗਾਤਾਰ ਦਲ ਬਦਲੀ ਜਾਂਦਾ ਦੌਰ ਜਾਰੀ।
ਹਾਂਜੀ।